ਕਟਿੰਗਾਂ ਦਾ ਆ ਗਿਆ ਟਾਈਮ ਭਾਈ। ਇਹ ਅੰਜੀਰ ਦੀ ਵੀ ਕਟਿੰਗ ਲਾਵਾਂਗੇ ਤੇ ਆਹ ਵੀ ਕਟਿੰਗ ਤੋਂ ਹੀ ਹੋਇਆ ਹੋਇਆ ਅੰਜੀਰ, ਐਡਾ ਵੱਡਾ ਹੋ ਗਿਆ ਜਿਹੜਾ।
ਆਹ ਥੱਲੇ ਲੱਗੀ ਪਈ ਆ ਕਟਿੰਗ।
ਇੱਕ ਆਹ ਥੱਲੇ ਵੀ ਲੱਗੀ ਪਈ ਆ ਕਟਿੰਗ, ਆ ਦੇਖੋ ਇੱਕ ਪੱਤਾ ਕੱਢ ਲਿਆ ਇਹਨੇ।
ਮੈਂ 20 ਤਰੀਕ ਤੋਂ ਬਾਅਦ ਨਹੀਂ ਕਟਿੰਗ ਲੱਗਦੀ।
20 ਤਰੀਕ ਤੋਂ ਬਾਅਦ ਨਹੀਂ ਲੱਗਦੀ ਇਹ, ਹੁਣੀ ਮੌਕਾ ਹੈ। ਲੋਹੜੀ ਦਾ ਲੰਘ ਕੇ ਗਿਆ ਤਿਉਹਾਰ, ਉਹ ਤੋਂ ਬਾਅਦ ਕਹਿੰਦੇ 2-4 ਦਿਨ ਲੱਗਦੀ ਹੁੰਦੀ ਹੈ ਇਹ।
ਇਹ 'ਚ ਦੋ ਕੰਮ ਹੋ ਜਾਂਦੇ ਨੇ, ਇੱਕ ਤਾਂ ਕਟਿੰਗ ਹੋ ਜਾਊਗੀ ਬੂਟੇ ਦੀ, ਇੱਕ ਕਲਮਾਂ ਮਿਲ ਜਾਣਗੀਆਂ।
ਹਾਂਜੀ, ਠੀਕ ਹੈ, ਠੀਕ ਹੈ,
ਆਹ ਦੇਖੋ, ਆਹ ਜਿਹੜੀ ਚੀਜ਼ ਹੈਗੀ ਆਹ ਜ਼ਿਆਦਾ ਨਹੀਂ ਉਗਦੀ, ਇਹਦਾ ਉੱਪਰਲਾ ਹਿੱਸਾ ਜ਼ਿਆਦਾ ਉਗਦਾ ਹੈਗਾ।
ਠੀਕ ਹੈ। ਅੱਛਾ,
ਹਾਂ, ਫਿਰ ਆਪਾਂ ਗ੍ਰਾਫਟਿੰਗ ਵੀ ਕਰਾਂਗੇ। ਆਹ ਦੇਖੋ ਗ੍ਰਾਫਟਿੰਗ ਕਰੀ,
ਮਾੜਾ ਦਿਖਾਈ, ਆ ਟੋਪਾ ਜਿਹਾ ਦਿਖਾਈ, ਐਂ ਉਗਦਾ ਹੁੰਦਾ ਭਾਈ ਇਹ।
ਹਾਂ ਆਹ ਗ੍ਰਾਫਟਿੰਗ ਕਰੀ ਸੀ ਪਿਛਲੇ ਸਾਲ, ਕਾਮਯਾਬ ਹੋ ਗਈ।
ਠੀਕ ਹੈ,
ਇੱਕ ਗ੍ਰਾਫਟਿੰਗ ਖਰਾਬ ਹੋ ਗਈ।
ਠੀਕ ਹੈ। ਲਓ ਜੀ,
ਤੇ ਜਿਹਨਾਂ ਨੂੰ ਚਾਹੀਦਾ ਕਮੈਂਟ ਕਰ ਦਿਓ ਭਾਈ।
ਇਹ ਅੱਛਾ ਇੱਥੋਂ ਕੱਟ ਕੇ ਲੱਗ ਜਾਂਦਾ ਹੈ ਜੀ।
ਹਾਂ, ਉਰੋਂ ਕੱਟ ਕੇ ਅਸਲੀ ਇਹ ਵਧੀਆ ਉਹ ਹੁੰਦੀ ਆ।
ਲਓ ਜੀ, ਦੇਵਤਾ ਜੀ ਨੂੰ ਪੂਰਾ ਹਿਸਾਬ ਹੈ। ਅੰਜੀਰ ਵੀ ਲੱਗੇ ਹੋਏ ਨੇ,
ਹਾਂ, ਪਤਾ ਨਹੀਂ ਇਸ ਵਾਰ ਕਿਵੇਂ ਲੱਗੇ ਰਹਿ ਗਏ।
ਇਹ ਤੋਤੇ ਵੀ ਛਕ ਜਾਂਦੇ ਨੇ।
ਹੁਣ ਤਾਂ ਤੋਤਿਆਂ ਵਾਸਤੇ ਨੇ, ਆਪਾਂ ਤਾਂ ਜਿਹੜੇ ਬਚ ਜਾਂਦੇ ਨੇ ਆਪਾਂ ਲੈ ਲੈਂਦੇ ਹਾਂ।
ਪੈਂਦੂ ਵੇਰ ਵੀ ਲੱਗੇ ਹੋਏ ਨੇ ਭਾਈ।
ਆਹ ਦੇਖੋ, ਇੰਨੇ ਇੰਨੀਆਂ ਕਲਮਾਂ ਕੱਟ ਲਓ, ਇਹ 100% ਹੀ ਹੋਣਗੀਆਂ।
ਠੀਕ ਹੈ ਜੀ, 101% ਉਹਦੇ ਵਾਂਗੂ ਹੋਣਗੀਆਂ।
ਹਾਂ, 101। ਆਹ ਦੇਖੋ, ਆਹ ਬੂਟੇ ਵੀ ਲਾਏ ਹੋਏ ਨੇ ਪਹਿਲਾਂ ਦੇ। ਥੋੜ੍ਹਾ ਨਾ ਘਾਹ ਵਗੈਰਾ ਨਹੀਂ ਕੱਢਿਆ ਸੀ ਤਾਂ ਕਰਕੇ ਉਹ ਨਹੀਂ। ਹੁਣ ਇਹ ਤੋਂ ਬਾਅਦ ਲਾਵਾਂਗੇ ਆਪਾਂ ਅਮਰੂਦ ਦੀ ਕਟਿੰਗ ਲਾਵਾਂਗੇ, ਨਿੰਬੂ ਦੀ ਲਗਾਵਾਂਗੇ, ਅੰਜੀਰ ਦੀ ਹੋ ਗਈ, ਆੜੂ ਦੀ ਹੋ ਗਈ, ਅਤੇ ਜਿਹੜਾ ਸੈਤੂਤ ਆ ਉਹਦੀ ਹੋ ਗਈ। ਇਹਨਾਂ ਸਾਰਿਆਂ ਨੇ ਲਾਉਣੀ ਆ ਕਟਿੰਗ ਅੱਜ।
ਠੀਕ ਹੈ ਜੀ।
ਹਾਂ, ਮਿਲਦੇ ਆ ਅਗਲੀ ਵੀਡੀਓ 'ਚ।
ਲਓ ਵੀ ਮਿੱਤਰੋ, ਪਹਿਲਾਂ ਬੈੱਡ ਬਣਾ ਲਿਆ, ਬੈੱਡ ਦੇ ਵਿੱਚ ਬਰੇਤੀ ਪਾ ਲਈ, ਫੇਰ ਮਿਕਸ ਕਰ ਲਈ ਸਵਾਹ,
ਰਾਖ ਰਾਖ।
ਫੇਰ ਲਾਉਣੀਆਂ ਕਰਤੀਆਂ ਸ਼ੁਰੂ ਕਲਮਾਂ। ਦੇਖੋ ਬਈ, ਇਹ ਆਹ ਕੱਟ ਲਈ, ਪੱਤਾ ਨਹੀਂ ਹੋਣਾ ਚਾਹੀਦਾ ਬਾਈ ਕਹਿੰਦਾ।
ਹਾਂ, ਪੱਤਾ ਇੱਕ ਵੀ ਨਾ ਹੋਵੇ।
ਐਂ ਕਰੋ ਕਟਿੰਗ ਵਧੀਆ ਸ਼ੌਂਕ ਨਾਲ। ਇਹ
ਫਿਰ ਇਹ ਜੈਲ ਲਾਉਣਾ ਗਾ ਵਾਲਾ
ਫੇਰ ਲਾਓ ਭਾਈ ਆਹ ਐਲੋਵੇਰਾ, ਜਿਹੜੀਆਂ ਬੁੜੀਆਂ ਵੀ ਮੂੰਹ 'ਤੇ ਲਾ ਲਾਉਂਦੀਆਂ ਨੇ, ਨਿਖਾਰ ਆ ਜਾਂਦਾ ਜ਼ਿਆਦੇ, ਇਹ ਜ਼ਰੂਰੀ ਹੈ।
ਇਹ। ਹਾਂ, ਇਹ ਰੂਟਿੰਗ ਹਾਰਮੋਨ ਦਾ ਕੰਮ ਕਰਦਾ ਹੈ।
ਠੀਕ ਹੈ,
ਤੇ ਉੱਪਰਲੇ ਪਾਸੇ ਵੀ ਲਾ ਦਿਓ, ਜਿਵੇਂ ਪਹਿਲਾਂ ਆਪਾਂ ਗੋਹਾ ਨਹੀਂ ਲਾਉਂਦੇ ਹੁੰਦੇ ਸੀ।
ਉਹ ਗੁੱਗੇ ਬਣਾ ਦਿੰਦੇ ਪਾਥੀਆਂ ਦੇ।
ਹਾਂ, ਉਹਦਾ ਮਕਸਦ ਇਹ ਹੁੰਦਾ ਵੀ ਸੁੱਕੇ ਨਾ ਇਹਦੀ ਉਹ ਡਾਹਣੀ।
ਠੀਕ ਹੈ, ਠੀਕ ਹੈ। ਇਸ ਲੋਟ ਫਿਰ 3 ਇੰਚ ਭਾਈ, 2 ਇੰਚ ਵਿੱਚ ਗੱਡ ਦੋ। ਬੜਾ ਤਜਰਬਾ ਚੱਕੀ ਫਿਰਦਾ ਪਤੰਦਰ, ਘੈਂਟ ਕਰਦਾ ਕੰਮ। ਫੋਲੋ ਤੇ ਸ਼ੇਅਰ ਕਰਨਾ ਤੇ ਸਬਸਕ੍ਰਾਈਬਰ ਕਰਨਾ ਨਾ ਭੁੱਲਿਓ। ਕੱਢ ਦਿਓ ਤੁਸੀਂ ਵੀ ਕੋਚਰੇ, ਬਾਈ ਬਹੁਤ ਮਿਹਨਤ ਕਰ ਰਿਹਾ ਯਾਰ। ਜੁੜੇ ਰਹੋ ਵੀਡੀਓ ਦੇ ਨਾਲ, Joshi Plant lover.
ਹੁਣ ਲੱਗ ਰਿਹਾ ਜੀ ਗੁਲਾਬ। ਇਹ ਇੰਗਲਿਸ਼ ਗੁਲਾਬ, ਆਪਾਂ ਅੰਗਰੇਜ਼ੀ ਨਹੀਂ ਕਹਿੰਦੇ, ਜਿਵੇਂ ਇੰਗਲਿਸ਼ ਗੁਲਾਬ ਕਹਿੰਦੇ ਨੇ ਇਹਨੂੰ।
ਐਂ ਲਾ ਦਿਓ ਉਹਨਾਂ ਨੂੰ, ਥੋੜ੍ਹਾ ਜਿਹਾ ਧਿਆਨ ਨਾਲ, ਕੰਡੇ ਬਾਹਲੇ ਤਿੱਖੇ ਨੇ ਇਹਦੇ। ਤੇ ਆਹ ਲਾਲਾਂ ਜਿਹੀਆਂ ਨੂੰ ਲਾ ਕੇ ਐਂ ਲਗਾ ਦਿਓ। ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹਨੂੰ ਉਗਦੇ ਹੋਏ ਵੀ, ਵੀ ਕਿਵੇਂ ਉੱਗੇ ਨੇ ਇਹ।
ਜਦੋਂ ਉੱਗ ਗਈਆਂ ਤਾਂ ਲਿਜਾ ਵੀ ਸਕਦੇ ਹੋ।
ਹਾਂ, ਪਰ ਕਮੈਂਟ ਕਰਕੇ। ਲਓ ਜੀ, ਹੁਣ ਆਪਾਂ ਇਹ ਤੋਂ ਬਾਅਦ ਲਾਉਣੇ ਆ ਪਾਣੀ। ਇਹ 'ਚ ਪਹਿਲਾਂ ਪਾਣੀ ਵੀ ਲਾ ਦੇਣਾ ਥੋੜ੍ਹਾ, ਲੱਗ ਨਹੀਂ ਰਹੀ ਸਮਾਰ ਕੇ।
ਕਾਹਦੀਆਂ ਨੇ ਬਾਈ ਇਹ ਕਲਮਾਂ?
ਇਹ ਆੜੂ ਦੀਆਂ ਆ ਗਈਆਂ ਜੀ।
ਠੀਕ ਹੈ।
ਆੜੂ ਦੀ ਕਲਮ ਪੂਰੀ ਕਾਮਯਾਬ ਹੈ। ਇਹ ਆਪਾਂ ਤਾਂ ਨਰਸਰੀ ਵਾਲੇ ਲੈ ਕੇ ਆਉਂਦੇ ਨੇ ਬਾਈ।
ਅੱਛਾ।
ਉਹਨਾਂ ਨੇ ਦੱਸੀ ਸੀ, ਕਹਿੰਦੇ ਪੂਰੀ ਵਧੀਆ ਕਾਮਯਾਬ ਹੈ। ਕਹਿੰਦੇ ਪਹਿਲੀ ਲੈ ਗਏ ਲੋਕ, ਹਲੇ ਉੱਗਣ 'ਚ ਟਾਈਮ ਪਿਆ ਸੀ, ਇੰਨੀ ਪਸੰਦ ਆਈ ਲੋਕਾਂ ਨੂੰ।
ਅੱਛਾ।
ਹਾਂ, ਹੁਣ ਹੋ ਗਈ ਆਪਣੇ ਲਵੇ ਇੱਕ ਤਾਂ ਆੜੂ ਦੀ ਕਟਿੰਗ।
ਉਹ ਵੀ ਮਿੱਤਰੋ ਕਲੋਲ ਹੋ ਗਈ ਸੀ, ਬਾਈ ਨੂੰ ਪਤਾ ਨਹੀਂ ਲੱਗਿਆ ਵੀ ਕਾਹਦੀ ਕਾਹਦੀ ਐ ਕਲਮ ਲਾਈ ਐ, ਉਲਝ ਗਿਆ ਸੀ ਕੰਮ। ਆਹ ਦੇਖੋ ਲਾਈਆਂ ਪਈਆਂ ਨੇ। ਤੁਹਾਨੂੰ ਮੈਂ ਦੱਸਦਾ ਹੁਣ, ਨਿੰਬੂ ਲਾਤਾ, ਆੜੂ ਲਾਤਾ ਤੇ ਉਹ ਲਾਤਾ ਭਾਈ ਚਮੇਲੀ ਜੀ ਲਾਤੀ ਇਹਨੇ, ਤੇ ਫਲੈਕਸ ਲਾਤੀ, ਚਾਂਦਨੀ ਲਾਤੀ, ਆੜੂ ਲਾਤਾ, ਨਿੰਬੂ ਲਾਤਾ, ਕਲੋਲ ਹੀ ਹੋ ਗਈ।
ਚਮੇਲੀ ਨਹੀਂ, ਚਾਂਦਨੀ। ਤੂੰ ਵੀ ਉਲਝ ਗਿਆ। ਦੋਸਤੋ, ਕਲਮਾਂ ਲਾਉਣ ਤੋਂ ਬਾਅਦ ਜਿਵੇਂ ਆਪਾਂ ਨੇ ਨਿੰਬੂ ਦੀਆਂ ਕਲਮਾਂ ਲਗਾਤੀਆਂ, ਉਸ ਤੋਂ ਬਾਅਦ ਪਾਣੀ ਦਾ ਸ਼ਾਵਰ ਜ਼ਰੂਰ ਦੇਣਾ ਹੈ। ਇਹ ਅਸਲੀ ਸੀਕਰੇਟ ਹੀ ਆ ਬਸ, ਐਂ ਸਮਝ ਲਓ। ਇਸ ਤਰ੍ਹਾਂ ਪਾਣੀ ਦੇਣਾ ਹੈਗਾ ਛਿੱਟਾ ਪਾਰ ਕੇ, ਤਾਂ ਕਿ ਇਹ ਗਿੱਲੀਆਂ ਹੋ ਜਾਣ ਸਾਰੀਆਂ ਕਲਮਾਂ, ਫਿਰ ਰਿਜ਼ਲਟ ਪੂਰਾ ਵਧੀਆ ਹੁੰਦਾ ਹੈਗਾ। ਇਹ ਆਪਾਂ ਨੂੰ ਸਾਰਾ ਗਿਆਨ ਸਪੈਸ਼ਲਿਸਟ ਭਾਈਆਂ ਨੇ ਦਿੱਤਾ ਹੈਗਾ ਜੋ ਕਲਮਾਂ ਲਾਉਂਦੇ ਨੇ। ਆਹ ਇਸ ਤਰ੍ਹਾਂ ਇਹ ਗਿੱਲੀਆਂ ਕਰ ਦਿਓ। ਆਹ ਰਾਖ ਵਗੈਰਾ ਪਾਉਣ ਦਾ ਫਾਇਦਾ ਵੀ ਬਹੁਤ ਹੈਗਾ। ਐਂ ਪਾਣੀ ਦੇਣਾ ਜਦੋਂ ਵੀ ਦੇਣਾ ਹੈਗਾ। ਹੁਣ ਤਾਂ ਇੱਕ ਵਾਰੀ ਦੇਣਾ ਹੈਗਾ ਬਸ ਆਪਾਂ ਨੇ। ਜੇ ਨਾ ਹੋਵੇ ਤਾਂ ਉਹ ਫੁਹਾਰੇ ਨਾਲ ਵੀ ਦੇ ਸਕਦੇ ਹੋ ਘਰੇ ਤੁਸੀਂ। ਠੀਕ ਹੈ ਜੀ, ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ। ਇਹਨੂੰ ਢੱਕ ਰਹੇ ਹਾਂ ਜੀ ਆਪਾਂ। ਕਾਸੇ ਮਰਜ਼ੀ ਕਾਗਜ਼ ਨਾਲ ਢੱਕ ਸਕਦੇ ਹੋ ਤੁਸੀਂ ਇਹਨੂੰ।
ਇਹ ਢੱਕਣ ਦਾ ਮੇਨ ਮਕਸਦ ਤਾਂ ਬਸ ਕੋਰੇ ਤੋਂ ਹੀ ਹੁੰਦਾ। ਇਹਨੂੰ ਹੀਟ ਮਿਲ ਜੂਗੀ, ਨਾਲ ਦੀ ਨਾਲ ਪੱਤੇ ਹੋਣਗੀਆਂ।
ਬਸ ਇੱਧਰ ਪਿਆ ਰਹਿਣ ਦੇ, ਸਾਈਡ ਤੇ ਲਾ ਦੇ ਬਸ ਇਕੱਲਾ ਇਹੀ ਇਹਨੂੰ। ਇੱਧਰ ਢੱਕ ਦੇ ਕੱਲੀ।
ਲਓ ਜੀ, ਮਿਸ਼ਨ ਆਪਣਾ ਕੰਪਲੀਟ ਹੈ। ਹੁਣ ਆਪਾਂ ਉਹਦੀ ਦਿਖਾਵਾਂਗੇ ਤੁਹਾਨੂੰ ਵੀ ਉਗਦੀਆਂ ਨੇਗੀਆਂ।